ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਮੇਰੀ ਵੀਡੀਓ ਹੈ ਨਾ, ਉਹ ਹੈਗੀ ਆ ਮੇਰੀਆਂ ਭੈਣਾਂ ਦੇ ਵਾਸਤੇ, ਕਿਉਂਕਿ ਜ਼ਿੰਦਗੀ ਜਿਹੜੀ ਹੈ ਨਾ, ਬੜੇ ਦੌਰ ਲੈ ਕੇ ਆਉਂਦੀ ਆ ਜ਼ਿੰਦਗੀ। ਚੰਗੀ ਮਾੜੀ ਚੀਜ਼ ਬਹੁਤ ਕੁਛ ਲਾਈਫ 'ਚ ਹੁੰਦਾ ਹੈ, ਤੇ ਸਭ ਤੋਂ ਵੱਧ ਕੇ ਜਿਹੜੀ ਇਫੈਕਟ ਚੀਜ਼ ਕਰਦੀ ਹੁੰਦੀ ਮਾੜੇ ਹਾਲਾਤ, ਗਰੀਬੀ, ਜਾਂ ਜਿੱਦਾਂ ਕਈ ਵਾਰੀ ਭੈਣਾਂ ਬੱਚਿਆਂ ਨਾਲ ਜਿੱਦਾਂ ਸਿੰਗਲ ਮਦਰ ਹੁੰਦੀਆਂ ਨੇ, ਤਾਂ ਕਈ ਵਾਰੀ ਬਹੁਤ ਬੁਰੇ ਹਾਲਾਤਾਂ 'ਚੋਂ ਗੁਜ਼ਰਦੀਆਂ ਆ, ਤੇ ਕਈ ਵਾਰ ਉਹ ਰਾਹ ਜਿਹੜੇ ਆ ਉਹ ਸਹੀ ਨਹੀਂ ਚੁਣਦੇ ਨਾ, ਕਿਉਂਕਿ ਉਸ ਸਮੇਂ ਦੇ ਵਿੱਚ ਮੈਂਟੈਲਿਟੀ ਇਹੋ ਜਿਹੀ ਹੋਈ ਹੁੰਦੀ ਆ ਵੀ ਬਹੁਤ ਕੁਛ ਜ਼ਿੰਦਗੀ 'ਚ ਦੌਰ 'ਚੋਂ ਗੁਜ਼ਰਦੀਆਂ ਉਹ। ਪਰ ਮੇਰੀ ਉਹਨਾਂ ਭੈਣਾਂ ਨੂੰ ਇੱਕ ਬੇਨਤੀ ਆ ਤੇ ਇੱਕ ਉਹਨਾਂ ਨੂੰ ਮੈਂ ਕਹਿਣਾ ਚਾਹੁੰਦੀ ਆ, ਦੇਖੋ ਜ਼ਿੰਦਗੀ ਆ ਨਾ ਬਹੁਤ ਦੌਰ ਲੈ ਕੇ ਆਉਂਦੀ ਆ, ਬਹੁਤ ਕੁਛ ਜ਼ਿੰਦਗੀ 'ਚ ਹੁੰਦਾ ਹੈ, ਹੈ ਨਾ। ਪਰ ਜਦੋਂ ਵੀ ਤੁਸੀਂ ਇਹੋ ਜਿਹੇ ਇਕੱਲਾ ਫੀਲ ਕਰਦੀਆਂ ਆ ਨਾ, ਜਾਂ ਕੁਛ ਤੁਸੀਂ ਤੰਗੀਆਂ ਪੇਸ਼ੀਆਂ ਤੁਸੀਂ ਝੱਲ ਰਹੀਆਂ ਨਾ, ਜਾਂ ਕੁਛ ਵੀ ਦੁੱਖ ਤਕਲੀਫਾਂ ਆ, ਤਾਂ ਤੁਸੀਂ ਮਾਤਾ ਗੁਜਰੀ ਦਾ ਜੀਵਨ ਦੇਖ ਲਓ, ਹੈ ਨਾ। ਮਾਤਾ ਗੁਜਰੀ ਜੀ ਨੇ ਨੌ ਸਾਲ ਦੇ ਸੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਰੱਖਿਆ ਦੇ ਵਾਸਤੇ ਕੁਰਬਾਨੀ ਦੇਣ ਲਈ ਜਾਣ ਦਿੱਤਾ ਸੀ ਨਾ। ਧੰਨ ਸੀ ਉਹ ਪਤਨੀ ਤੇ ਧੰਨ ਸੀ ਉਹ ਮਾਤਾ। ਅਸਾਂ ਆਪਾਂ ਉਹਨਾਂ ਦਾ ਜੀਵਨ ਦੇਖ ਲਈਏ, ਹੈ ਨਾ, ਆਪਦੇ ਅੱਖਾਂ ਦੇ ਸਾਹਮਣੇ ਸਾਰਾ ਪਰਿਵਾਰ ਨੂੰ ਜਿਹੜਾ ਵਾ ਸ਼ਹੀਦ ਹੁੰਦਿਆਂ ਦੇਖਣਾ, ਤੇ ਤੁਸੀਂ ਉਹ ਸੇਧ ਲੈ ਲਿਆ ਕਰੋ। ਠੀਕ ਆ, ਜੇ ਤੁਸੀਂ ਅੱਜ ਹਾਲਾਤ ਇਹੋ ਜਿਹੇ ਆ, ਕੱਲ੍ਹ ਚੰਗੇ ਵੀ ਹੋਣੇ ਆ, ਹਨਾ। ਭਰੋਸਾ ਰੱਖਣ ਦੀ, ਖੁਦ ਤੇ ਭਰੋਸਾ, ਕਿਉਂਕਿ ਖੁਦ ਤੇ ਭਰੋਸਾ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ। ਸੈਲਫ ਕੌਨਫੀਡੈਂਸ ਬਹੁਤ ਜ਼ਰੂਰੀ ਆ ਜ਼ਿੰਦਗੀ ਦੇ ਵਿੱਚ, ਚਾਹੇ ਉਹ ਔਰਤ ਆ ਚਾਹੇ ਉਹ ਬੰਦਾ, ਹਰ ਇੱਕ ਨੂੰ। ਤੇ ਜਦੋਂ ਆਪਾਂ ਇਸ ਹਾਲਾਤ 'ਚ ਹੁੰਦੇ ਨਾ, ਦੁਨੀਆ ਜਿਹੜੀ ਹੈਗੀ ਆ ਨਾ ਉਹ ਬਹੁਤ ਤਰ੍ਹਾਂ ਦੀ ਆ, ਵਰਗਲਾਉਣ ਵਾਲੇ ਬਹੁਤ ਹੁੰਦੇ ਨੇ, ਭੇਖੀ ਬਹੁਤ ਹੁੰਦੇ ਨੇ। ਤੇ ਤੁਸੀਂ ਜਿਹੜਾ ਹੈਗਾ ਵਾ ਪਹਿਲਾਂ ਤਾਂ ਬਾਣੀ ਦੀਆਂ ਤੇ ਬਾਣੇ ਦੀਆਂ ਫਿਰ ਧਾਰਨੀਆਂ ਬਣੋ। ਜਦੋਂ ਤੁਸੀਂ ਇਸ ਬਾਣੇ 'ਚ ਆ ਜਾਂਦੇ ਆ ਨਾ, ਤੇ ਤੁਹਾਡੇ ਵਿੱਚ ਇਹ ਬਾਣੀ ਦੇ ਵਿੱਚ ਬਹੁਤ ਹਿੰਮਤ ਆ, ਤੇ ਬਾਣੀ ਜਿਹੜੀ ਆ ਨਾ ਉਹ ਆਪਣਾ ਅੰਦਰ ਨਿਖਾਰਦੀ ਆ, ਆਪਣੇ ਅੰਦਰੋਂ ਦਵੈਸ਼, ਉਹ ਮਾੜੀਆਂ ਚੀਜ਼ਾਂ, ਮਾੜੀ ਮੱਤ ਨੂੰ ਕੱਢਦੀ ਆ। ਪਾਸਟ ਦੇ ਵਿੱਚ ਕੀ ਹੋ ਗਿਆ, ਪਾਸਟ ਵਿੱਚ ਕੀ ਗਲਤੀਆਂ ਹੋਈਆਂ, ਕੀ ਚੀਜ਼ਾਂ ਹੋਈਆਂ, ਹੈ ਨਾ, ਉਹ ਚੀਜ਼ਾਂ ਨੂੰ ਭੁੱਲ ਕੇ ਤੇ ਉਹ ਚੀਜ਼ਾਂ ਨੂੰ ਤੋਂ ਤੁਸੀਂ ਸਿੱਖ ਕੇ ਅੱਗੇ ਜ਼ਿੰਦਗੀ 'ਚ ਚੱਲੋ ਵੀ ਸਾਡੇ ਤੋਂ ਪਾਸਟ ਵਿੱਚ ਕੁਛ ਵੀ ਹੋ ਗਿਆ, ਕਿਸੇ ਦੇ ਵੀ ਹੋਇਆ ਆ, ਬੰਦੇ ਦੇ, ਔਰਤ ਦੇ, ਕਿਸੇ ਦੇ ਵੀ ਜ਼ਿੰਦਗੀ 'ਚ ਪਾਸਟ 'ਚ ਕੁਛ ਹੋਇਆ ਵਾ, ਤੁਸੀਂ ਉਹ ਚੀਜ਼ ਨੂੰ ਜਿਹੜਾ ਆ ਉਹ ਛੱਡ ਦਿਓ ਉੱਥੇ ਵੀ ਪਾਸਟ ਕੀ ਸੀ। ਪਾਸਟ ਸਾਰਿਆਂ ਨੂੰ ਤਾਂ ਬਹੁਤ ਕੁਛ ਜ਼ਿੰਦਗੀ 'ਚ ਹੁੰਦਾ, ਜ਼ਿੰਦਗੀ ਇਹੀ ਆ, ਹੈ ਨਾ, ਬਹੁਤ ਉਤਾਰ ਚੜ੍ਹਾਅ, ਬਹੁਤ ਗਲਤੀਆਂ ਇਨਸਾਨ ਕਰਦਾ ਆ। ਸਮੇਂ ਰਹਿੰਦਿਆਂ ਉਹ ਆਪਣੇ ਟਰੈਕ 'ਤੇ ਆ ਜਾਂਦਾ ਇਨਸਾਨ ਤਾਂ ਬਹੁਤ ਵੱਡੀ ਗੱਲ ਆ, ਹੈ ਨਾ। ਤੁਸੀਂ ਉਹ ਚੀਜ਼ਾਂ ਤੋਂ ਸਿੱਖੋ ਵੀ ਵੀ ਮੈਂ ਆਹ ਗਲਤੀਆਂ ਕੀਤੀਆਂ ਸੀ, ਅੱਗੇ ਜ਼ਿੰਦਗੀ 'ਚ ਮੈਂ ਗਲਤੀਆਂ ਨਹੀਂ ਕਰਨੀਆਂ, ਅਤੇ ਆਪਣੇ ਜੀਵਨ ਨੂੰ ਜਿਹੜਾ ਹੈ ਨਾ ਤੁਸੀਂ ਸੁਧਾਰ ਲਓ। ਅਤੇ ਬਾਣੀ ਜਿਹੜੀ ਆ ਤੁਹਾਨੂੰ ਬਹੁਤ ਕੁਛ ਜ਼ਿੰਦਗੀ 'ਚ ਸਿਖਾਉਂਦੀ ਆ, ਹੈ ਨਾ। ਦਸਮ ਗ੍ਰੰਥ ਦੀ ਬਾਣੀ ਜਾਂ ਹੋਰ ਬਹੁਤ ਚੀਜ਼ਾਂ ਹੁੰਦੀਆਂ ਆ, ਬਹੁਤ ਕੁਛ ਆ। ਆਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਆ, ਇਹਦੇ ਵਿੱਚ ਬਾਣੀ ਬਹੁਤ ਕੁਛ ਆਪਾਂ ਨੂੰ ਨਿਖਾਰ ਲਿਆਉਂਦੀ, ਹੌਲੀ ਕਦਮ ਦਰ ਕਦਮ ਤੁਹਾਡੇ 'ਚ ਨਿਖਾਰ ਆਉਂਦਾ ਜਾਂਦਾ ਹੈ, ਹੈ ਨਾ। ਸੋ ਮੇਰੀਆਂ ਭੈਣਾਂ ਨੂੰ ਇਹ ਬੇਨਤੀ, ਕਦੇ ਆਪਣੇ ਆਪ ਨੂੰ ਤੁਸੀਂ ਕਮਜ਼ੋਰ ਨਾ ਸਮਝੋ। ਜ਼ਿੰਦਗੀ ਬਹੁਤ ਕੁਛ ਆਪਣੇ ਲਈ ਜਿਹੜੇ ਉਤਾਰ ਚੜ੍ਹਾਅ ਲੈ ਕੇ ਆਉਂਦੀ ਆ, ਕਦੇ ਉਹ ਰਸਤੇ ਨਹੀਂ ਤੁਸੀਂ ਪੈਣਾ ਹੈਗਾ, ਹੈ ਨਾ, ਜਿਹੜਾ ਸਹੀ ਨਹੀਂ ਹੈਗਾ। ਠੀਕ ਹੈ, ਹਾਲਾਤ ਆ, ਚੰਗੇ ਮਾੜੇ ਹਾਲਾਤਾਂ ਨਾਲ ਜੂਝਦੇ ਹੋਏ ਬਾਣੀ ਪੜ੍ਹੋਗੇ, ਬਾਣੀ ਦੇ ਧਾਰਨੀ ਹੋਗੇ ਤਾਂ ਆਹ ਮਾਇਆ ਤਾਂ ਤੁਹਾਡੀ ਉੱਦਾਂ ਹੀ ਦਾਸੀ ਹੋ ਜਾਣੀ ਆ, ਹੈ ਨਾ। ਅਤੇ ਕੋਈ ਵੀ ਚੀਜ਼ ਬਿਨਾਂ ਐਕਸਪੀਰੀਅੰਸ ਤੋਂ ਜਾਂ ਬਿਨਾਂ ਜਦੋਂ ਤੱਕ ਤੁਸੀਂ ਉਹ ਚੀਜ਼ ਵਿਚਰੇ ਨਾ ਹੋਵੋ ਦੁਨੀਆ 'ਚ, ਤੁਸੀਂ ਕਹਿ ਨਹੀਂ ਸਕਦੇ, ਹੈ ਨਾ। ਸੋ ਜ਼ਰੂਰ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਤੁਸੀਂ ਆਪਣਾ ਖਿਆਲ ਰੱਖਣਾ ਆ, ਬਾਣੀ ਦੀਆਂ ਧਾਰਨੀਆਂ ਹੋ ਕੇ ਬਾਣੀ ਦੀਆਂ ਵੀ ਧਾਰਨੀ ਬਣੋ। ਤੁਹਾਡੇ 'ਚ ਉਹ ਹਿੰਮਤ, ਤੁਸੀਂ ਉਹ ਚੀਜ਼ ਆਪਣੇ ਅੰਦਰ ਇੱਕ ਅਲੱਗ ਮਹਿਸੂਸ ਕਰੋਗੇ ਕਿ ਤੁਹਾਨੂੰ ਜਿਹਨੇ ਕਦੇ ਡੋਲਣ ਨਹੀਂ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।